ਪਾਣੀ ਸਾਰੇ ਕਮਰੇ ਚ
ਚੱਕ ਚੱਕ ਪੱਥ
ਚੱਕ ਉਧਰ ਚੱਕ
ਓਏ ਓਏ ਸੱਟ ਲੱਗ ਗਈ ਸੋਚ ਜੇ ਮੈਂ ਚਾਦਰਾਂ ਏਦਾਂ ਲਵੇੜ ਦਵਾਂ
ਹਾਏ ਨੀ ਮੈਂ ਮਰ ਕੇ ਚਿੱਟੀਆਂ ਚਾਦਰਾਂ
ਤੁਸੀਂ ਲੈ ਲਓ
ਜੁੱਤੀ ਤੱਕ ਦੋ ਸਾਲਾ ਮੂੰਹ ਤੇਰੇ ਉੱਪਰ ਗਿਆ ਮੈਂ ਚਪੇੜ ਵਾਲੀ ਮੈਂ ਲੱਤ ਮਾਰਨੀ
ਉਹ ਲੈ ਲਓ ਉਹ ਲੱਡੂ ਆ ਸੋਚ ਮੈਂ ਮਨੀ ਦੇ ਕੱਪੜਿਆਂ ਤੇ ਲਾ ਦਵਾਂ
ਹੈ
ਤੇ ਮਣੀ ਤੋਂ ਥੱਪੜ ਕਿੰਨੇ ਖਾਣੇ ਆ ਫਿਰ ਸੋਚ।
ਤੂੰ ਹੱਥ ਨਹੀਂ ਲਾ ਸਕਦਾ ਮੈਨੂੰ
ਮੰਮੀ ਨੂੰ ਪਤਾ ਹੀ ਆ ਫਿਰ।
ਫੇਰ ਵੱਜਣੀਆਂ ਜਾਂ ਤੂੰ ਤੂੰ ਤੇਰਵੇਂ ਕੰਮ ਕਰੂੰਗਾ ਲਾ ਕੇ ਦੇਖ ਲਾ ਕੇ ਹਟ ਜਾ ਗੋਪੀ ਗੋਪੀ ਨਾ
ਤੇ ਲਾ ਕੇ ਦੇਖੇ ਰੇ ਸਾਰੇ ਚਪੇੜ ਵੀ ਮੂੰਹ ਤੇ ਵੱਜਣੇ ਆ।
ਅੱਡੀ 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 ਕਰੀ ਸਾਹਿਬ ਅੱਡੀ ਤੇ ਲੱਗਾ ਅੱਡੀ ਤੇ ਲੱਗਾ ਅੱਡੀ ਤੇ ਕਰੀ ਓ ਓ
ਹਾਏ ਹਾਂ ਲੱਗਾ ਰਹਿਣ ਦੇ ਚੱਲ ਜਾ ਚੱਲ ਜਾ ਗੋਪੀ ਗੋਪੀ ਐਵੇਂ ਤੱਕ ਜਾਂ ਦਰਵਾਜ਼ੇ ਨਾਲ ਬੈਠੀ ਕੰਮ ਬਹੁਤ ਵੱਜ ਜਾਣਾ
ਉਹ ਉਹ
ਉਹ ਅੱਡੀ ਤੇ ਲੱਗਾ ਗੋਆ ਉਹ ਆ ਅੱਡੀ ਤੇ ਲਾ
ਹਾਏ ਦੇ ਆ ਆ
ਅੱਧੇ ਤੌਰ ਅੱਧੇ ਤੌਰ।
ਓਏ
ਉਹ ਪਿੱਛੇ ਡਿੱਗੀ ਜਾਂਦਾ
ਹੈਲੋ ਸਾਰੀ ਦਿਹਾੜੀ ਇੱਥੇ ਭੈਣ ਚੋ ਲਟੇ ਰਹਿੰਦੇ ਆ ਉਹ ਕੱਲਾ ਹੀ ਮੈਂ ਉਧਰ ਔਖਾ ਹੋਇਆ ਪਿਆ ਕੱਲਾ ਹੀ ਆ ਚੱਕੋ ਭੈਣ ਚੋ ਮੈਨੂੰ ਪਤਾ ਮੀਂਹ ਦੇ ਵਿੱਚ ਮੈਂ
ਵੇ ਕਿੱਥੇ ਵੜ ਲਿਆ ਆ
ਆਏ ਆਏ
ਕਿੱਦਾਂ ਕੰਮ
ਹਾਏ
ਮੋਸਕ।
ਕਰਦਾ
ਹਾਏ ਗੰਦ ਖਾਨਿਆ ਤੈਨੂੰ ਇਦਾਂ ਦੇ ਨੂੰ ਕੋਈ ਕੰਮ ਸਿੱਧਾ ਨਾ ਕਰੇ ਹਰਾਮ ਦਿਆ ਆਏ ਏਸੀ ਕੱਢ ਲੈ ਗਿਆ
ਮੈਂ ਕਹੋ ਸਾਰੀ ਦਿਹਾੜੀ ਏਸੀ 'ਚ ਬਿਠਾ ਆਇਆ ਮੈਂ ਉਧਰੋਂ ਸਵੇਰੇ ਪੱਠੇ ਵੀ ਲੈ ਕੇ ਆਇਆ, ਹੁਣ ਗੋਹਾ ਵੀ ਜ਼ਿਆਦਾ ਤੁਹਾਡੇ ਗਾ ਮੈਂ ਚੱਕੋ ਆਪੇ ਮੈਨੂੰ ਠੇਕਾ ਲਿਆ ਆ ਤੇ ਹੋਰ ਕਿੱਥੇ ਰੱਖਣਾ ਏਸੀਆਂ 'ਚ ਬਹਿ ਬਹਿ ਕੇ ਤੁਸੀਂ ਇੱਥੇ ਆ ਸਾਰੀ ਦਿਹਾੜੀ ਮੈਨੂੰ ਔਖਾ ਪਿਆ ਆਪੇ
ਹਾਏ ਅੰਦਰ ਰੱਖਣਾ
ਉਹ ਬਦਬੂ ਆਉਂਦੀ ਆ।
ਚੱਕੋ ਚੱਕ
ਮਨੀ ਦੇਖ ਲਾ ਉਹਦਾ ਕੰਮ ਦੇ ਲੈ ਨਾ ਕੋਈ ਸ਼ਰਮ ਕਰ ਲਾ ਗੋਪੀ ਕੋਈ ਹਿਆ ਕਰ ਲਾ ਮਾੜੀ ਮੋਟੀ
ਹਾਂ।
ਮੈਨੂੰ ਹੈ ਨਹੀਂ।
ਕੁੱਤੇ ਦੇ ਹੱਥ ਦਾ ਆਹ, ਹਰਾਮ ਦਿਆ ਇੱਧਰ ਬੋਲ ਲਾ ਪਾਣੀ ਸਾਰੇ ਕਮਰੇ ਚ ਆਹ!
ਲੈ ਜਾਂਦਾ ਚੱਕ ਕੇ ਹੋ ਹੋ ਚੱਕ ਚੱਕ ਪੱਥ ਪੱਥ ਗਿਆ ਇੱਥੇ ਚੱਕ ਪੱਕ ਪੱਥ ਗਿਆ ਓ
ਹਾਏ ਓ ਰੱਬਾ ਮੇਰਿਆ ਮੈਂ ਤੈਨੂੰ ਇੱਕ ਗੱਲ ਦੱਸਾਂ ਮੈਨੂੰ ਸੌਂ ਲੱਗੇ ਮੈਂ ਤਾਂ ਨਹੀਂ ਤੂੰ ਸਫਾਈ ਕਰਨੀ ਸਾਰੇ ਏਸੀ ਚੋਂ ਮੁਸਕਾਨ
ਓ ਮਸੀ ਮਿਲਿਆ ਓਏ ਮਸੀ ਮਿਲਿਆ ਮਸੀ ਮਸੀ ਮਿਲਿਆ
ਮਾਸੀ ਮਿਲਿਆ ਤੇ ਹੁਣ ਕਮਰਿਆਂ 'ਚ ਰੱਖਣਾ
ਯਾਰ ਇਹਦੀ ਕਦਰ ਕਰੋ ਕੋ ਪੱਥਰ ਪੁੱਥਰ ਵਾਲੀ ਆਓ ਆਪਾਂ ਦੀ ਚੱਕ ਕੇ ਚੱਕ ਜਾਏ
ਜਾਂ ਕੋਈ ਪੱਥਰ ਵਾਲੀ ਸੱਦ ਲੈ ਲਓ।
ਹੈ ਨਾ ਲੱਛਣਾਂ ਤੋਂ ਤੇਰਾ ਵਿਆਹ ਨਹੀਂ ਹੁੰਦਾ ਕੁੱਤੇ ਦੇ ਹੱਡ ਦਾ ਹੈ ਨਾ ਲੱਛਣਾਂ ਨੂੰ ਜਿਹੜਾ ਲੱਛਣ ਨਹੀਂ ਚੱਜਦੇ ਮਤ ਵਿਆਹ ਦਾ ਮਤਲਬ ਇਹੀ ਆ
ਨਾ ਚੱਕ ਗੱਲ ਸੁਣ ਲੈ ਮੇਰੀ। ਵਿਆਹ ਦਾ ਕੀ ਮਤਲਬ ਇੱਥੇ ਆਹੋ ਬੰਦੇ ਨੇ ਪਤਾ ਸਿੱਧੀ ਸੈਨੇ ਚ ਗੱਲ
ਗੱਲ ਨਹੀਂ ਦੇਖ ਤਾਂ ਮਨੀ ਦੇਖ ਤਾਂ ਉਹਦਾ ਕੰਮ ਦੇਖ ਤਾਂ ਕਿਹੜਾ ਕਰਦਾ ਆ ਗੋਪੀ ਮੈਂ ਸੌ ਸੌ ਲੱਗੇ ਮੈਨੂੰ
ਜਿਹੜੇ ਦੁਨੀਆ ਨੇ ਕਦੀ ਕੀਤੇ ਨਹੀਂ ਜੱਗੋ ਬਾਰੇ ਜੱਗੋ ਬਾਰੇ ਕੰਮ ਕਰੂੰ ਜੱਗੋ ਬਾਰੇ ਜੱਗੋ ਬਾਰੇ I I don't care this about Goha.
ਆ ਹਰਾਮ ਦਿਆ ਚੱਕ ਲਾ ਕੁੱਤੇ ਦੇ ਹੱਡਾਂ ਨੂੰ ਆਏ ਓ ਰੱਬਾ ਸਾਰੇ ਕਮਰੇ ਚ ਗੋ
Okay, you can state your Goha.
ਅੱਛਾ ਇੱਕ ਮਿੰਟ ਮੇਰੀ ਗੱਲ ਲੋਕੀ ਕਮਰੇ 'ਚ ਸੜਦੇ ਗੋਹਾ ਲੋਕੀ ਕਮਰੇ 'ਚ ਸੜਦੇ ਆ
ਹੈ? I don't know. ਸਾਰੀ ਦਿਹਾੜੀ ਤੂੰ ਇੱਥੇ ਖਾ ਲਿਆ ਪੀ ਲਿਆ ਲਟੇਰੇ ਖਾ ਲਿਆ ਪੀ ਲਿਆ ਲਟੇਰੇ I I don't like this about this Goha.
ਮੈਂ ਸਾਹਮਣੇ ਆ ਗਿਆ ਹਰਾਮ ਦਿਆ ਕਰਦੇ ਸਾਰਾ
You are checking and sitting. I am not your ਰੱਖਿਆ is Siri.
ਸਿਰੇ ਆ ਤੂੰ ਹੈ ਹਰਾਮ ਦਾ
ਨਹੀਂ ਸੀਰੀ ਹੈਗਾ। ਐਵੇਂ ਸੀਰੀ ਹੈ।
ਮਨੀ
ਹੁਣ ਉਹ ਗੱਲਾਂ ਗਈਆਂ ਜਦੋਂ ਗੋਪੀ ਦੇ ਉੱਤੇ ਤੁਸੀਂ ਰੋਹ ਪਾਉਂਦੇ ਸੀ ਕੁੱਟ ਕਟਾ ਕੇ ਕੋਈ ਕੰਮ ਕਰਾਉਂਦੇ ਸੀ।
ਅੱਛਾ ਕਰਨਾ ਨਹੀਂ ਤਾਂ ਫਿਰ ਨਿਕਲੋ ਨਿਕਲੋ ਬੋਰੀ ਬਿਸਤਰਾ ਚੱਕੋ ਤੇ ਜਾਵੋ ਜਿੱਥੇ ਜਾਣਾ
ਅਬ ਨਹੀਂ ਕਰੇਂਗੇ। निकलेंगे निकलेंगे अपन लड़की के साथ स्टार बक पीने जाएंगे।
ਕਿਹੜੀ ਲੜਕੀ ਮਾਂ ਤੇਰੀ ਹਰਾਮ ਦੇ ਦੀ ਕੋਈ ਨਹੀਂ ਆਉਣੀ ਜਿਹੜੇ ਤੇਰੇ ਲੱਛਣ ਵਾ
कोई तो आएगी को ख्यालों की परी। ਕਿਉਂ ਨਹੀਂ ਲੱਛਣ ਮੇਰੇ ਚੰਗੇ ਭਲੇ ਲੱਛਣ ਤਾਂ ਤੁਸੀਂ ਮੇਰੇ ਰੋਲੇ ਸੀ ਗੋਹੇ ਦੇ ਵਿੱਚ।
ਹਰਾਮ ਦੇ ਅਠਾਈਆਂ ਸਾਲਾਂ ਦਾ ਹੋ ਗਿਆ ਕੁੜੀ ਤਾਂ ਤੈਨੂੰ ਕੋਈ ਮਿਲੀ ਨਹੀਂ ਤੇਰੇ ਹੱਡ ਨੂੰ
ਉਹ ਕੋਈ ਗੱਲ ਹੀ ਨਹੀਂ ਆਊਗੀ ਕੁੜੀ ਕੁੜੀ ਤੁਸੀਂ ਨਹੀਂ ਲਿਆਉਣ ਦਿੱਤੀ ਤੁਸੀਂ ਨਹੀਂ ਲਿਆਉਣ ਦਿੱਤੀ। ਜਦੋਂ ਹੀ ਕੁੜੀ ਕੋਲ ਦੀ ਐ ਲੰਘ ਸੀ ਨਾਲੇ ਐ ਕਰਦੀ ਸੀ। ਜਦੋਂ ਹੀ ਕੋਲ ਦੀ ਲੰਘੇ ਨਾਲੇ ਐ ਵੀ।
ਮੈਂ ਮੈਂ ਥੱਪੜ ਮਾਰਨਾ ਗੋਹਾ
ਮੈਨੂੰ ਨਹੀਂ ਸਾਲਾ ਪਤਾ ਲੱਗਾ ਕੁੜੀਆਂ ਐ ਕਿਉਂ ਗੋਹਾ ਨਹੀਂ ਆਪਣੇ ਤੇ ਗੱਲ ਆਈ ਪੁੱਛ। ਕੁੜੀਆਂ ਐ ਕਿਉਂ ਕਰਦੀਆਂ? ਮੈਨੂੰ ਨਹੀਂ ਸੀ ਪਤਾ।
ਕਿਉਂ ਕਰਦੀਆਂ ਸੀ
ਮੈਂ ਕਿਹੜਾ ਮੇਰੇ ਤੋਂ ਸੰਗਦੀਆਂ। ਸਾਲਾ ਗੋਹੇ ਦਾ ਮੁਸ਼ਕ ਆਉਂਦਾ ਆਈ ਕੋਲੋਂ।
ਫਿੱਟੇ
ਜਿਹੜਾ ਮੂਤ ਭਰਾ ਸਿਆਲਾਂ ਨੂੰ ਚਕਾ ਚਕਾ ਕੇ ਤੁਸੀਂ ਅੱਡਾ 'ਚ ਲੋਕਾਂ ਦੇ
ਓਏ ਆ ਚੱਕ ਲਾ ਸਾਰਾ ਹੀ ਕਮਰਾ ਟਾਕੀਆਂ ਖੋਲ ਦੇ ਮਨੀ ਓਏ
ਲੈ ਖੋਲ ਦੇਗਾ ਛੱਤੇ ਹੀ ਖੋਲ ਦੋ। ਹੁਣ ਗੋਹੇ ਦਾ ਮਸਕ ਆਉਂਦਾ ਜਦੋਂ ਸ਼ਾਮ ਨੂੰ ਲਿਆ ਨਹੀਂ ਭੈਣਾ ਦੁੱਧ ਦਾ ਗਲਾਸ ਗਰਮ ਕਰਕੇ ਉਹ ਤੁਹਾਨੂੰ ਚੰਗਾ ਲੱਗਦਾ।
ਗੋਪੀ ਚੱਕ ਲਾ ਮੇਰੇ ਤੋਂ ਬਾਜੂ ਬਹੁਤ ਜਾਣੀਆਂ
ਲੈ ਚੱਕਣ ਚੁੱਕਣ ਨਹੀਂ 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 ਇਹ ਚੱਕੋ। ਦੇਖੋ ਕੀ ਕੀ ਖਾਦਾ ਹੋਊਗਾ ਉਹਨੇ।
ਆਇਓ ਰੱਬਾ ਉਲਟੀ ਆ ਜਾਊ ਮੈਨੂੰ ਗੋਪੀ ਕੋਈ ਫਾਇਦਾ ਉੱਛਲ ਜਾਣਾ ਮੈਂ
ਆ ਰੇ ਆ ਰੇ I like this is the ਤੂੜੀ। ਆ ਰੇ ਹਰਾ ਪੱਠਾ ਵੀ ਬ- ਮੱਝ ਨੂੰ ਕਮਜ਼ੋਰੀ ਲੱਗਦੀ ਕਿਸੇ ਗੱਲ ਦੀ। ਆ ਪੱਠਾ ਵੀ ਕੱਢੀ।
ਤੈਨੂੰ ਤਾਂ ਨਹੀਂ ਉਹ ਤੈਨੂੰ ਦੁੱਖ ਦਿੰਦੇ ਤੇਰੇ ਖਾਣ ਆਉਂਦੇ ਹਰਾਮ ਦੇ ਦੇ
ਅੱਛਾ ਯਾਨੀ ਅਸੀਂ ਕਰ ਕਰਾ ਕੇ ਵੀ ਤੈਨੂੰ ਦੁੱਖ ਦਿੰਨੇ ਆ।
ਦੁੱਖ ਦੇ ਫੇਰ ਤਾਂ ਅੰਦਰ ਏਸੀਆਂ ਚ ਕੌਣ ਖੜਦਾ?
ਤੇ ਬੇ ਤੂੰ ਸਾਰੀ ਦਿਹਾੜੀ ਏਸੀਆਂ 'ਚ ਕੌਣ ਵੜਿਆ ਰਹਿੰਦਾ? ਤੁਸੀਂ ਤਾਂ ਏਸੀ 'ਚੋਂ ਨਿਕਲਦੇ ਹੀ ਨਹੀਂ।
ਮਨੀ ਇਹ ਲੱਗਦਾ ਨਹੀਂ
ਖਾ ਲਿਆ ਪੀ ਲਿਆ ਏਸੀ 'ਚ ਜਿਹੜਾ ਲਾਡਲਾ ਰੱਖਿਆ ਆ ਉਹਨੂੰ ਤਾਂ ਕੋਈ ਕੰਮ ਦਾ ਕਹਿਣਾ ਹੀ ਨਹੀਂ।
ਮਨੀ ਤੈਨੂੰ ਹੁਣ ਆਉਂਦਾ ਨਹੀਂ ਮੁਸਕ
ਮੈਂ ਤਾਂ ਪਛਤਾਉਣਾ ਮੈਂ ਤਾਂ ਪਛਤਾਉਣਾ 2 ਸਾਲ ਇਹ ਤੋਂ ਪਹਿਲਾਂ ਜੰਮ ਕੇ ਪਹਿਲਾਂ ਹੀ ਜਮਾ ਦਿੰਦੇ ਬਾਅਦ ਚੋਂ ਪਹਿਲਾਂ ਇਹਨੂੰ ਜਮਾ ਦਿੰਦੇ। ਪਤਾ ਨਹੀਂ ਕਿਹੜੀ ਘੜੀ ਤੁਸੀਂ ਮੈਨੂੰ ਪਹਿਲਾਂ ਜਮਾਤਾ।
ਹਰਾਮ ਦਿਆ ਤਾਂ ਰੱਬ ਦੀ ਮਰਜ਼ੀ ਹੈ ਕਿਹਨੇ ਪਹਿਲਾਂ ਆਉਣਾ ਉਹਨੇ ਹੀ ਆਉਣਾ।
ਉਹ ਅੱਛਾ। ਤੁਸੀਂ ਉੱਦੇ ਕਹਿ ਦਿੰਦੇ ਪ੍ਰਮਾਤਮਾ ਨੂੰ ਭਾਈ ਗੋਪੀ ਤੋਂ ਕੰਮ ਕਰਾਉਣਾ ਅਸੀਂ ਗੋਪੀ ਨੂੰ ਛੋਟਾ ਕਰ ਦੋ।
ਹੈ ਕੁੱਦਾ ਭੌਂਕਦਾ ਆ ਹੈ ਕਿੱਦਾਂ ਭੌਂਕਦਾ ਹਰਾਮ ਦਾ ਮਨੀ ਤੈਨੂੰ ਹੁਣ ਮੁਸਕ ਨਹੀਂ ਆਉਂਦਾ।
ਨਹੀਂ ਕਿੱਦਾਂ ਕੁੱਦਾਂ ਦਾ ਨਹੀਂ ਮਤਲਬ ਜਿੱਦਾਂ ਦੇ ਨਹੀਂ ਆਉਂਦਾ ਛੱਡ ਮੇਰਾ ਤਾਂ ਸਾਲੀ ਸਾਰੀ ਉਮਰ ਦਾ ਨੱਕ ਮਰਿਆ ਆ।
ਮੈਨੂੰ ਤਾਂ ਸੜਿਆਣ ਆਉਂਦੀ ਆ।
ਸੜਿਆ ਤੈਨੂੰ ਤਾਂ ਸੜਿਆ ਆਉਣੀ ਆ ਸਾਲਾ ਇਹ ਇਹ ਤਾਂ ਸੜਿਆ ਆਉਣੀ ਆਉਣੀ ਆ। ਜਿਹੜੇ ਤੁਸੀਂ ਮਾਂ ਪੁੱਤ ਦੋਈ ਜਿਹੜੇ ਏਸੀ ਲਾ ਲਾ ਮੈਨੂੰ ਤਾਂ ਮਨੀ ਲਾ ਮਾੜੇ ਜਾਂ ਮੈਨੂੰ ਤਾਂ ਘਬਰਾਹਟ ਹੁੰਦੀ ਘਬਰਾਹਟ ਨੂੰ ਘਟੀਆਂ ਤੁਸੀਂ 20 ਮੱਝਾਂ ਦਾ ਪਾਥੀਆਂ ਪਾਥੀਆਂ ਜਾਂ ਧਾਰਾ ਚੋਕੇ ਆਉਂਦੀਆਂ।
ਮਨੀ ਮੁਸਕ ਨਹੀਂ ਜਾਣਾ ਆਉਂਦਾ ਇਹਨਾਂ
ਤਾਂ ਤੂੰ ਤਾਂ ਚੱਲ ਲੇਡੀਜ਼ ਮੀਨਸ ਪਤਾ ਹੈ ਤੂੰ ਸਿਆਣੀ ਆ ਓਲਡ ਆ ਹੁਣ। ਇਹ ਤਾਂ ਸਾਲਾ ਯੰਗ ਇੱਥੇ ਮੰਜੇ ਨਾਲ ਜੁੜਿਆ ਰਹਿੰਦਾ ਆ।
ਮਨੀ ਮੇਰੀ ਇੱਕ ਗੱਲ ਸੁਣ।
ਨਹੀਂ ਇਹ ਗੱਲ ਨਹੀਂ ਤੂੰ ਆਹ ਦੇਖ ਉਹ
ਇਹਨੂੰ ਚੱਕ ਲੈ ਗੋਪੀ ਚੱਕ ਲੈ ਮੇਰੇ ਤੋਂ ਬਾਜੂ ਬਹੁਤ ਜਾਣੀਆਂ ਚੱਕ ਲੈ।
ਰੱਖ ਭਰ ਟੋਕਰਾ।
ਮੇਰੇ ਤੋਂ ਨਹੀਂ ਆਲਾ ਮੈਂ ਦੇ ਆ ਹੱਥ ਦੀਆਂ ਲਕੀਰਾਂ 'ਚ ਸਾਲਾ ਗੋਹਾ ਹੀ ਦੀਦਾ।
ਨਹੀਂ ਤਾਂ ਫਿਰ ਚੱਕ ਇਹਨੂੰ ਵੀ ਪੇ ਆਪਣੇ ਨੂੰ ਚੱਕ
ਲੈ ਪੇਰੀ ਮੈਨੂੰ ਇਹਦੇ ਵਿੱਚ ਕੁਛ ਦੀਦਾ ਹੀ ਨਹੀਂ
ਗੋਹਾ ਚੱਕ ਲਾ ਮੈਨੂੰ ਹੋਰ ਇੱਕ ਮਿੰਟ ਦੇ ਅੰਦਰ ਦੇ।
ਮੈਂ ਉਛਲ ਜਾਣਾ ਮੈਂ
ਮੈਂ ਤਾਂ ਸਾਲਾ ਮੈਂ ਤਾਂ ਸਾਲਾ ਚੰਦ ਦੇ ਦੇ ਚੰਦੇ ਹੀ ਮੇਰਾ ਫਿੱਕਾ ਪੈ ਗਿਆ।
ਲੈ ਲਾ
ਤੀਵੀਂ ਚੰਦ ਵਰਗੀ ਆਉਣੀ ਆ ਮੈਨੂੰ ਤਾਂ ਸਾਰੇ ਕਹਿੰਦੇ ਪਰ ਚੰਦੇ ਸਾਲਾ ਮੇਰਾ ਫਿੱਕਾ ਪੈ ਗਿਆ। ਪਤਾ ਨਹੀਂ ਤੀਵੀਂ ਕਿੱਥੇ ਅੜੀ ਕਿਹੜੇ ਚੰਦ 'ਚ ਉਤਰੀ ਆ
ਆ ਲੱਛਣ ਜਿਹੜੇ ਆ ਆਹ ਲੱਛਣ ਤੀਵੀਂ ਨੂੰ ਦਿਖਾਲਾ ਤੇਰੀ ਨੂੰ ਜੇ ਕੋਈ ਬਣੇ ਦਿਖਾਲਾ ਮੈਂ ਰੱਬ ਕਿਤੇ ਬਣਾਵੇ। ਵੀ ਆ ਲੱਛਣ ਵਾ ਕੰਮ ਆ ਬੈਡਰੂਮ
ਤਾਂ ਜਿੱਦਾਂ ਦੇ ਕੰਮ ਤੂੰ ਕਰਾਉਣੀ ਇਹ ਹਿਸਾਬ ਨਾਲ ਤੀਵੀਆਂ ਤੁਮੀਆਂ ਭੁੱਲ ਜਾਓ।
ਬੈਡਰੂਮ।
ਰੂਮਾਂ 'ਚ ਨਹੀਂ
ਪਾਪਾ ਤੁਸੀਂ ਜਿਹੜੀਆਂ ਤੇ ਆਸਾਂ ਲਾ ਕੇ ਬੈਠੀਆਂ ਤੂੰ ਮੰਜੇ ਤੇ ਸੱਸ ਨੇ ਮੰਜੇ ਨਵਾਂ ਤੰਦੇ ਸੁੱਖ ਦੀ ਸੜੀ ਲੰਘੇ ਜਾਂ ਨਾ ਲੰਘੇ। ਹੁਣ ਤਾਂ ਸੱਸਾਂ ਨੇ ਵੀ ਕੰਮ ਨਾਲ ਕਰਾਉਣਾ ਪੈਂਦਾ ਬਰੋਬਰ।
ਉਹ ਭਰਾਵਾ ਗੋ
ਅਗਲੀਆਂ ਬਗਾਨੀਆਂ ਧੀਆਂ ਵੀ ਧੀਆਂ ਕਿਸੇ ਦੀਆਂ।
ਉਹ ਭਰਾਵਾ ਲੈ ਆ ਕੋਈ ਗੱਲ ਨਹੀਂ ਕੁਰਸੀ ਤੇ ਬਿਠਾ ਦੂੰਗੀ ਤੂੰ ਲੈ ਆ।
ਲੋ ਤਾਂ ਤਾਂ ਕਰਕੇ ਨੀ ਗੁੱਡੀ ਉਹ ਤਾਂ ਸਾਰੀ ਦਿਹਾੜੀ ਵੇ ਮੰਜੇ ਤੇ ਲੱਗੀ ਰਹਿੰਦੀ ਆ। ਤੇ ਇਹਦਾ ਤਾਂ ਉਧਰ ਸੁਖਵਿੰਦਰ ਨੂੰ ਸੁਖਵਿੰਦਰ ਕਿੱਦਾਂ ਤੇਰੀ ਨਹੁੰ ਕੀ ਕਰਦੀ ਆ? ਇਹ ਮੇਰੇ ਘੱਟ ਕੇ ਜਾ ਨਹੀਂ ਸਾਡੀ ਤਾਂ 12 ਵਜੇ ਉੱਠਦੀ ਆ ਉੱਠਦੀ ਨਹੀਂ ਤੇ ਆਹ ਤੁਹਾਡੀਆਂ ਕਰਤੂਤਾਂ ਕਰਕੇ ਘਰੇ ਸਾਲੇ ਕੋਈ ਰਸਤਾ ਲੈ ਕੇ ਨਹੀਂ ਆਉਂਦਾ।
ਹਰਾਮ ਯਾਰ
ਉਹ ਦਰਵਾਜ਼ਾ ਹੀ ਸੁੰਨਾ ਪੈ ਗਿਆ ਉਹ ਨਾ ਕੁੰਡਾ ਨਾ ਲਾਇਆ ਕਰੋ। ਕੀ ਪਤਾ ਕੁੰਡੇ ਲਾਉਣ ਨਾਲ ਕੋਈ ਰਸਤਾ ਨਹੀਂ ਆਉਂਦਾ ਉਹਨੂੰ ਖੁੱਲ੍ਹਾ ਰੱਖਿਆ ਕਰੋ।
ਗੇਟ।
ਹਾਂ।
ਆ ਮਾਰਿਆ ਥੱਪੜ ਸੀਂਢ ਕੱਢ ਦਊ ਹਰਾਮ ਦੇ ਦਾ ਗੋਹਾ ਚੱਕ ਲੈ ਮੈਨੂੰ ਮਾ- ਮੈਂ ਉਛਲ ਜਾਣਾ। ਉਛਲ ਜਾਣਾ ਮੈਂ ਮਨੀ।
ਉਹ ਫਰੈਗਨੈਂਸ ਆ ਮੈਂ ਦੁਬਈ ਵਾਲਿਆਂ ਨਾਲ ਗੱਲ ਕਰਨੀ ਇੱਤਰ ਬਣਾਉਣਾ ਇਹਦਾ ਮੈਂ ਵੱਖਰਾ ਹੀ ਦੇਖੀ ਐ ਤੂੰ ਫਰੈਗਨੈਂਸ ਜਿਹੜੀ ਦੂਰੋਂ ਹੀ ਆਵੇ। ਉਹ ਇਹ ਸਾਲਾ ਇਦਾਂ ਦਾ ਇੱਤਰ ਆ ਜਿਹੜਾ ਜਾਂਦਾ ਨਹੀਂ ਡੈਟੋਲ ਨਾਲ ਵੀ ਹੱਥ ਧੋ ਲਾ ਇਹ ਇੱਤਰ ਨਹੀਂ ਜਾਣਾ ਇਹ।
ਇਹ ਕਮਰੇ 'ਚ ਮਨੀ ਜਾਣਾ ਨਹੀਂ ਮੈਂ ਤੈਨੂੰ ਹੁਣ ਦੱਸਤਾ ਅੱਜ ਰਾਤ ਕਿੱਥੇ ਸੌਣਾ ਸੋਚ ਲਾ ਤੂੰ।
ਆ ਲੈ ਲਓ ਹੋਟਲ ਲੈ ਲਓ ਕਿਤੇ ਬਾਹਰ ਕਮਰਾ ਕਿੱਡੇ ਤੋਂ ਇਹ ਗੱਲਾਂ ਦੇ ਲਾ ਕਿੱਡੇ ਤੋਂ ਹੀ ਰਜਵਾੜਿਆਂ ਜੋ ਹੁੰਨੇ ਆ।
ਕੀ ਦੇ ਰਜਵਾੜਿਆਂ 'ਚ।
ਦੋ ਲੱਖ ਸੱਤਰ ਹਜ਼ਾਰ ਰੁਪਏ ਤੁਹਾਡਾ ਸੁਨਿਆਰੇ ਦਾ ਖੜਿਆ ਇੱਥੋਂ ਜਾਣਾ ਨਹੀਂ ਲੈ ਲਓ ਕਮਰਾ। ਹਾਂਜੀ ਚਲੋ ਜੀ ਚਲੋ ਜੀ ਇਹ ਚੱਲੇ ਅਸੀਂ ਗੁੱਡੀ ਦੇ ਚਲੋ। ਅੱਜ ਗੁੱਡੀ ਦੇ ਆਹ ਬਣਾਇਆ ਚਲੋ ਜੀ ਗੁੱਡੀ ਕੇ ਆਹ ਪ੍ਰੋਗਰਾਮ ਚਲੋ ਜੀ।
ਜਾਣਾ ਨਹੀਂ ਮੇਰੀ ਭੈਣ ਵਾ ਜਾਣਾ ਆ ਮੈਂ।
ਲੈ ਬਸ ਆਹ ਤੁਹਾਡਾ ਚਲੋ ਗੁੱਡੀ ਦੇ ਬਸ ਆਹ ਆ ਤੁਹਾਡਾ।
ਹਾਂ ਤੂੰ?
ਮਗਰ ਬਸ ਜੀ ਜਾ ਉਹ ਕਰੀ ਜਾਂਦਾ ਹਾਂ ਭੈਣੇ ਗੋਪੀ ਕਰ ਲੈਂਦਾ ਕਿੱਥੇ ਮਾੜਾ ਮੋਟਾ ਕਰਦਾ।
ਨੇ ਫੇ ਆ ਕੋਈ ਬਦਲਾ ਲਿਆ ਮੇਰੇ ਤੋਂ ਕੋਈ ਬੈਰ ਕੱਢਿਆ ਪੁਰਾਣਾ?
ਹਾਂ ਬੈਰ ਖੱਟਿਆ ਬਦਲਾ ਲੈ ਲਈ ਜੂਨੀਆਂ ਜੇ ਮਾਂ ਦਾ ਮਹਿੰਦੇ ਦਾ ਜਾਇਆ।
ਤੇ ਜਣੀ ਬਦਲਾ ਲਿਆ। ਹੁਣ ਮੈਂ ਉਛਲ ਉਛਲ ਜਾਊਂਗੀ ਫੇਰ ਹੀ ਚੱਕੂਗਾ।
ਉਹ ਤੇਰੀ ਜਨਾਨੀ ਇਹ ਜਿੰਨੇ ਤੱਕ ਕੰਮ ਨੂੰ ਨਹੀਂ ਲੱਗਦੀ ਓਨੇ ਤੱਕ ਮੈਂ ਇੱਥੋਂ ਗੋਹਾ ਨਹੀਂ ਚੱਕਣਾ।
ਮਨੀ ਕਹਿ ਦੇ ਤੂੰ ਕਾ ਕਰਾ ਦਿਆ ਕਰੂੰਗੀ ਕਹਿ ਦੇ।
ਛੱਪਤ ਲਵੇ।
ਗੋਹਾ ਚੱਕ ਲਵੇ ਮਨੀ।
ਤੁਹਾਡਾ ਕੀ ਜ਼ਬਾਨ ਦਾ ਪਤਾ ਤੁਸੀਂ ਅੱਜ ਲਈ ਕਾਹਨੂੰ ਮੁੱਕਰ ਜਾਓ ਫੇਰ ਕੋਈ ਲਿਖਤ ਪੜਤੀ ਦੋ।
ਮਨੀ ਮੇਰੇ ਕੰਨਾਂ ਦੇ ਨੇ ਕਰੰਡੇ ਕੱਢ ਦਿੱਤੇ ਇਹਨੂੰ ਕਹ ਚੱਕ ਲਾ ਚੱਕ ਲਾ ਮਨੀ।
ਲੈ ਰੂੰ ਦਿੰਦੀ ਵੱਡੀ ਲੈ ਰੂੰ ਦਿੰਦੀ।
ਮਨੀ ਓ ਮਨੀ ਤੋ ਕਹ ਗੋਹਾ ਤਾਂ ਓਏ ਕੁੱਤਿਆਂ ਦਾ ਨਵੀਆਂ ਲਈਆਂ ਮੈਂ।
ਉਹ ਦੇ ਲੈ ਲੈ ਇੰਨਾ ਹੀ ਚੱਕ ਦਿੰਦੇ ਆ। ਫੇਰ ਕੀ ਇੰਨਾ ਕਰ ਦਿੰਦੇ
ਓਏ ਨਹੀਂ ਨਹੀਂ।
ਸਰਾਣੇ ਆ ਇਹ।
ਨਹੀਂ ਨਹੀਂ ਮਾੜਾ ਜਿਹਾ ਕਰ ਦਿੰਦੇ
ਓਏ।
ਕੋਈ ਅਕਲ ਨੂੰ ਹੱਥ ਮਾਰ ਲਾ ਪੈਸੇ ਲੱਗੇ ਆ ਇਹਨਾਂ ਤੇ।
ਇਹਨਾਂ ਦੇ ਵੀ ਲੱਗੇ ਆ 1.5 ਲੱਖ ਦੇ ਵਿੱਚ ਗੋਹਾ ਹੀ ਆ 3 ਕਿਲੋ ਦੁੱਧ ਤੇ ਉਹਦਾ 7 ਕਿਲੋ। 1.5 ਲੱਖ ਦੇ ਵਿੱਚ ਆ ਗੋਹਾ ਹੀ ਪੱਲੇ ਪਿਆ।
ਤੇ ਚੱਲ ਹੁਣ ਕਿਸਮਤ ਸੀ ਸਾਡੀ।
ਲੈ ਕੈਸਮਨ ਦਾ ਕੋਈ ਚੱਕਰ ਨਹੀਂ ਪਰ ਹੁਣ ਮੈਂ ਨਹੀਂ ਇੱਥੋਂ ਚੱਕਦਾ।
ਪਰ ਗੋਪੀ ਗੋਹਾ ਜਿਹੜਾ ਤੂੰ ਅੰਦਰ ਸਿੱਟਿਆ ਤੂੰ ਬਹੁਤ ਵੱਡੀ ਗਲਤੀ ਕੀਤੀ। ਬੈੱਡਰੂਮ 'ਚ ਗੋਹਾ ਕੌਣ ਵੇ ਤੇ ਮੱਖੀ ਕੀੜੀ ਸੁੰਡੀ ਲੱਗ ਜਾਊ।
ਉਹ ਸੁੰਡੀ ਨਹੀਂ ਆ ਆ ਆ ਥੋੜੀ ਜਿਹੀ ਕਬਜ਼ ਹੋਈ ਲੱਗਦੀ ਆ।
ਮਨੀ ਓ ਮਨੀ।
ਕੀ ਉਲੜ ਗਿਆ ਮੱਝ ਨੂੰ ਕਬਜ਼ ਹੋਈ ਲੱਗਦਾ ਦੇਖੀ।
ਓਏ।
ਉਹ ਪੀਸ ਦੇ ਦੇ ਭਾਈ ਪੂਰਾ ਐਨ।
ਮੈਂ ਡਾਂਸ ਸੌਂ ਲੱਗੇ ਸੱਚੀ ਮੈਨੂੰ ਉਲਟੀ ਆਉਣ ਨੂੰ ਕਰਦਾ ਮੇਰਾ ਦਿਲ। ਗੋਪੀ ਗੋਪੀ ਚੱਕ ਲਾ ਚੱਕ ਲਾ ਗੋਹਾ ਮੈਂ ਮੁੱਛਲ ਜਾਣਾ।
ਕੀ? ਇੱਥੇ ਨੀ ਚੱਕਣਾ ਏਸੀ ਲਾਓ ਇਹਦੇ ਅੰਦਰ ਜਾਵੇ ਬਾਜ ਨਾ ਜਿਹੜੇ ਤੁਹਾਨੂੰ ਸਾਰੀ ਰਾਤ ਨੀਂਦ ਹੀ ਨਾ ਆਵੇ। ਮੈਨੂੰ ਪਤਾ ਮੈਂ
ਮੈਨੂੰ ਉਲਟੀ ਆ ਜਾਣੀ ਚੱਕ ਲਾ।
ਚੱਕ ਲਾ ਮਿਹਨਤ ਦੀ ਗੱਲੇ ਚੱਕ ਲਾ।
ਹੁਣ ਮੇਰੇ ਤੋਂ ਗੋਹੇ ਕੂੜੇ ਦਾ ਕੰਮ ਕਰਾਉਣਾ।
ਨਹੀਂ ਮੈਂ ਨਹੀਂ ਕਰਾਉਣਾ ਤੂੰ ਆਹ ਗੋਹਾ ਚੱਕ।
ਮੈਂ ਕਿੱਦਾਂ ਯਕੀਨ ਕਰਾਂ?
ਤੂੰ ਤੂੰ ਨਾ ਕਰੀ ਭਰਾਵਾ।
ਤੁਹਾਡੇ ਤੇ ਯਕੀਨ ਨਹੀਂ ਮੈਂ ਕਰਦਾ।
ਤੂੰ ਤੂੰ ਨਾ ਕਰੀ ਤੂੰ ਨਾ ਕਰੀ।
ਨੋ ਮੈਂ ਨਹੀਂ ਚੱਕਦਾ, ਇਹ ਤੇ ਤੁਸੀਂ ਆਪਣੇ ਚੱਕੋ, ਤੁਹਾਡੇ ਤੇ ਯਕੀਨ ਆ ਮੈਂ ਨਹੀਂ ਚੱਕਦਾ।
ਮਿਹਨਤ ਦੀ ਗੱਲੇ। ਰਾਮ ਜਿਹਾ ਮੈਨੂੰ ਡਾਂਗ ਲਿਆ ਦੇ ਤੇ।
ਆ ਤੂੰ ਡਾਂਗ ਜਾ ਕੇ ਭਾਵੇਂ ਤੂੰ ਪਿਸਤੌਲ ਲਿਆ।
ਠਹਿਰ ਜਾ ਤੈਨੂੰ ਮੈਂ ਕਰਦੀ ਠਹਿਰ ਜਾ।
ਓ।
ਠਹਿਰ ਜਾ।
ਆਈ।
ਮਨੀ ਮੌਸ ਪਾਉਂਦਾ ਅੰਦਰੋਂ ਆ ਦੇ ਲਾ। ਕਿੱਥੇ ਆ ਇਹ? ਚੱਲ ਚੱਕ ਉਧਰ ਜਾ ਕੇ।
ਓਏ ਓਏ ਸੱਟ ਲੱਗ ਗਈ।
ਉਹ ਡੰਡਾ ਹੀ ਟੁੱਟ ਗਿਆ ਹਰਾਮ ਦਿਆ ਡੰਡਾ ਹੀ ਟੁੱਟ ਗਿਆ।
ਉਹ ਇਹ ਸੱਟ ਲੱਗੀ।
ਉੱਠ ਖੜ। ਉੱਠ ਖੜ ਫੇ ਚੱਕ ਲੈ ਗੋਹਾ। ਚੱਕ ਉੱਥੋਂ।
ਲੈ।
ਮੌਸ ਨੇ ਮੌਸ ਕੀਤਾ ਮੌਸ ਨੇ ਮੌਸ ਕੀਤਾ ਪਿਆ ਅੰਦਰ। ਬੋ ਆਉਂਦੀ ਸੜੀ ਅੜ ਚੱਲਦੀ ਕਮਰੇ ਚੋਂ।
ਓਏ। ਨਹੀਂ ਤੁਹਾਡੇ ਟੱਬਰ 'ਚ ਕੋਈ ਪ੍ਰਿੰਸੀਪਲ ਸੀ?
ਤੈਂ ਉੱਠਣਾ ਕਿ ਨਹੀਂ ਉੱਠਣਾ?
ਜਿੱਦਾਂ ਦੀ ਤੇਰੀ ਮਾਂ ਹੈ ਮੈਨੂੰ ਲੱਗਦਾ ਤੇਰੀ ਮਾਂ ਪ੍ਰਿੰਸੀਪਲ ਸੀ ਤੇਰੇ ਪਹਿਲੀਆਂ 'ਚ।
ਤੈਂ ਨਹੀਂ ਤੈਂ ਨਹੀਂ ਕਹਿਣਾ ਮੰਨਣਾ ਮੇਰਾ।
ਨਹੀਂ ਪਹਿਲਾਂ ਮੈਂ ਦੱਸ ਤੇਰੀ ਮੰਮੀ ਪ੍ਰਿੰਸੀਪਲ ਸੀ।
ਤੇਰੀ ਹੋ ਗਈ ਦਾਦੀ ਤੇਰੀਆਂ ਹੋ ਗਈ ਭੂਆ। ਜੇ ਮੇਰੇ ਹਰ ਵੇਲੇ ਪੇਕਿਆਂ ਤੇ ਗਿਆ ਤੂੰ।
ਨਹੀਂ ਮੈਨੂੰ ਲੱਗਦਾ।
ਚੱਕ
ਨਹੀਂ ਚੱਕਦਾ।
ਮੈਂ ਚੱਲੀ।
ਜਾ ਜਾ।
ਨਹੀਂ ਮੈਂ ਮੈਂ ਸੱਚੀ ਚੱਲੀ।
ਕਿੱਥੇ?
ਕਿੱਥੇ ਨੂੰ?
ਖਸਮਾਂ ਨੂੰ ਖਾਓ ਫੜ ਕੇ। ਦਫੇ ਹੋਵੋ ਤੁਸੀਂ।
ਡਿਵੋਰਸ ਪੇਪਰ ਡਿਵੋਰਸ ਪੇਪਰ ਭੇਜਿਆ ਡੈਡੀ ਵਾਲੇ।
ਉਹ ਗਾਲ ਸੁਣ ਲਾ ਮੇਰੀ। ਜਿਹੜਾ ਡੇਢ ਗੇਟ ਲਿਆ ਆ ਉਹ ਅਸੀਂ ਰੱਖ ਰੁਕ ਲੈਣਾ।
ਰੱਖ ਲਓ ਰੱਖ ਲਓ, ਤੁਹਾਡਾ ਹੀ ਆ, ਰੱਖ ਲਓ। ਮੈਨੂੰ ਛੱਡੋ, ਮੇਰਾ ਪਿੱਛਾ ਛੱਡੋ। ਸਿੱਧੀ ਗੱਲ ਹੈ। ਲਾਉਣਾ ਫਰਨੈਲ ਪਾ ਕੇ। ਤੈਨੂੰ ਮੈਂ ਦੱਸ ਦਿੱਤਾ। ਹਰਾਮ ਦੇ ਨੇ ਕੰਮ ਕੀ ਫੜਿਆ ਆ? ਕੋਈ ਕ- ਕੋਈ ਛੱਡਦਾ ਕੋਈ ਇਹ? ਜੱਗੋ ਤੇਰਵਾਂ ਕੰਮ ਕਰੂਗਾ, ਜਦੋਂ ਵੀ ਕਰੂ, ਜੱਗੋ ਤੇਰਵਾਂ ਕੰਮ ਨਹੀਂ ਕਰਦਾ ਇਹ।
ਭਾਪੇ ਵਾਲੇ ਗਲਾ ਉਹ ਭਾਪੇ ਵਾਲੇ ਗਲਾਵਸ ਤਾਂ ਦੇ। ਭਾਪੇ ਵਾਲੇ ਗਲਾਵਸ ਦੇ।
ਦੇਖ ਤਾਂ ਹੁਣ ਗੁਲਾਬ ਚ ਪਾਉਣਾ ਇਹਨੇ।
ਗਲਾਵਸ ਵਾ।
ਤੈਨੂੰ ਗੋਪੀ ਸੰਗ ਨਹੀਂ ਆਈ ਹੋਇਆ ਕਿੱਥੇ ਲਿਆ ਕੇ ਟੋਕਰਾ ਸੁੱਟ ਦਿੱਤਾ।
ਸਾਲਾ ਜ਼ੁਕਾਮ ਮੈਨੂੰ ਲੱਗਦਾ ਗੋਹੇ ਦਾ ਹੀ ਹੋ ਗਿਆ।
ਚੱਕ।
ਉਹ ਇੱਕ ਨਾ ਨਹੀਂ ਹੱਥ ਪਰਮਾਤਮਾ ਦੇ ਦੋ ਦਿੱਤੇ ਆ, ਦੂਜਾ ਲਿਆਓ। ਇਹਦਾ ਡਾਕਟਰ ਵਾਲੀ ਫੀਲਿੰਗ ਜੇ ਆਉਣੀ ਮੈਨੂੰ। ਪਾਟਾ ਗਲਾਵ ਦੇ ਚੱਕ ਨਹੀਂ ਪੈਣਾ, ਉੱਤੇ ਹੀ ਚੱਕ ਦਵਾਂਗੇ, ਇਹ ਕੀ ਚੱਕਰ
ਹੁਣ ਲੈ ਛੱਡ ਦਿੱਤੇ ਮੈਂ ਹੋਰ ਲਿਆਈ ਕੱਢ ਕੇ। ਚੱਕ ਬੰਦਿਆ ਤਰਾ ਕਿੱਦਾਂ ਮੌਸਕੇ ਮੌਸਕਾ ਖਾ ਲਿਆ ਤਾਕੀਆਂ ਖੋਲ ਮਨੀ।
ਟਾਕੀ ਮੇਰਾ ਪੰਗਾ ਲਾ ਲਓ। ਯਾਰ ਮਾ ਯਾਰ ਮੇਰਾ ਯਾਰ ਮੈਂ ਇਦਾਂ ਨਹੀਂ ਪੋਚੇ ਪੂਚੇ ਨਹੀਂ ਪੋਚੇ ਆਵੇ ਲਾਊਗੀ। ਤੇ ਯਾਰ ਹਵਾ ਕਰ ਦੇ ਸਵੇਰ ਦੇ ਮੇਰੇ ਦਾ।
ਹਾਂ ਮਨੀ, ਮੇਰਾ ਤਾਂ ਡੰਡਾ ਵੀ ਟੁੱਟ ਗਿਆ।
ਹੂੰ।
ਵਧੀਆ ਹੀ ਹੋਇਆ ਤਾਂ।
ਚੱਕ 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 ਫਟਾਫਟ ਤਾਕੀਆਂ ਖੋਲਾਂ ਮੈਂ।
ਪੋਚਾ ਵੀ ਅੰਮਾ ਲਵਾਈ ਇੱਥੇ ਹੀ।
ਹੈਂ?
ਪੋਚਾ ਵੀ ਇੱਥੇ ਲਵਾਈ।
ਪੋਚਾ ਫਰਨੈਲ ਪਾ ਕੇ ਲਾਉਣਾ, ਫਰਨੈਲ ਪਾ ਕੇ। ਤਾਕੀਆਂ ਖੋਲਾਂ ਮੈਂ ਮਨੀ।
ਆ ਦੇਖੀ ਤਾਂ ਥੋੜੇ ਲੱਡੂ।
ਹਰਾਮ ਦਾ
ਉਹ ਲੱਡੂ why do this ਲੱਡੂ। ਉਹ ਲੱਡੂ ਐਕਸਕਿਊਜ਼ ਮੀ ਮੈਮ ਸਰ ਤੁਸੀਂ ਲਓ, ਤੁਸੀਂ ਲੈ ਲਓ।
ਜੁੱਤੀ ਧੱਕ ਦੋ ਸਾਲਾ ਮੂੰਹ ਤੇਰੇ ਉੱਪਰ ਗਿਆ ਮੈਂ ਚਪੇੜ ਵਾਲੀ ਮੈਂ ਲੱਤ ਮਾਰਨੀ।
ਉਹ ਲੈ ਲਓ। ਉਹ ਲੱਡੂ ਆ।
ਯਾਰ।
ਆ ਦੇ ਲੈ ਇੱਥੇ ਵੀ ਖਿਲਾਰ ਗਿਆ ਤੇ ਇਹ ਤਾਂ ਕੀ ਕਰਦਾ ਆ ਮਨੀ? ਆ ਦੇ ਲੈ ਵੀ ਸੱਟ ਗਿਆ ਵੀ ਸੱਟ ਗਿਆ।
ਔਰ ਸੌਂ ਖਾ ਇਹਦੇ ਤੋਂ ਕੰਮ ਕਰਾਉਂਗੀ ਉਹ ਸਾਲਿਆ ਤਾਂ ਉਹ ਆ ਦੇ ਨੇਹਾ ਰਚਨੀ ਮਹਿੰਦੀ।
ਹਾਏ ਮਨੀ ਗੋਪੀ ਚੱਕ ਲਾ ਮਸਕੇ ਮਸਕ ਕਮਰੇ 'ਚ ਹੋ ਗਿਆ ਆ।
ਉਹ ਉਹ
ਮਨੀ ਮੈਨੂੰ ਤਾਕੀਆਂ ਖੋਲਾਂ ਮੈਂ।
ਉਹ ਥੱਲੇ ਦਾ ਨਕਸ਼ਾ ਬਣ ਗਿਆ। ਉਹ ਆ ਲੈ ਲਾ।
ਚੱਕ ਲਾ ਗੋਪੀ ਛੇਤੀ।
ਚੱਕ ਲਾ ਮਸਕ ਚੜੀ ਜਾਂਦਾ ਚੱਕ ਲਾ।
ਆ ਦੇ ਓਏ ਉਹਨੂੰ ਜੱਟ ਨਾ ਪਿਆਰ ਹੋ ਗਿਆ। ਗੂੜੀ ਮੱਝਾਂ ਦੇ ਭਾ ਪੁੱਛਦੀ।
ਚੱਕ ਲਾ ਚੱਕ ਲਾ ਹਰਾਮ ਦਿਆ ਚੱਕ ਲਾ।
ਓਏ ਉਹਨੂੰ ਜੱਟ ਨਾ ਪਿਆਰ ਹੋ ਗਿਆ।
ਹੂੰ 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 ਕਮਰੇ 'ਚ ਬੋ ਆਉਂਦੀ ਆ।
ਤੇ ਜਿਹੜੀ ਮੇਰੇ ਤੋਂ ਆਉਂਦੀ ਸੀ ਇੰਨੇ ਚਿਰਾਂ ਦੀ ਉਹ ਨਹੀਂ ਤੁਹਾਨੂੰ ਦੀਂਦੀ।
ਗੋਪੀ ਕਾਹਨੂੰ ਤੰਗ ਕਰਦਾ ਚੱਕ ਲਾ ਕਾਹਨੂੰ ਤੰਗ ਕਰਦਾ?
ਪਹਿਲਾਂ ਦੱਸ ਇਹ ਤੋਂ ਕੰਮ ਕਰਾਇਆ ਕਰਨਾ।
ਆਹੋ ਕਰਾਇਆ ਕਰਨਾ ਚੱਕ ਲਾ। ਆ ਮੈਂ ਦੀ ਗੱਲੇ ਤੇਰੇ ਮੋਹਰੇ ਹੱਥ ਜੋੜੇ ਚੱਕ ਲਾ।
ਓਏ ਹੋਏ ਓਏ ਸਾਲਾ ਜ਼ਿਆਦੇ ਨਹੀਂ ਇਰੀਟੇਟ ਇਹ ਗੋਹਾ ਯਾਰ। ਇਹ ਕੀ ਤੁਸੀਂ ਮੱਝਾਂ ਨੂੰ ਕੀ ਪਾਉਂਦੇ ਕੀ ਨਹੀਂ ਹੈਗੇ?
ਫਰਨੈਲ ਪਾਈ ਹੁਣ।
ਓਹੋ।
ਫਰਨੈਲ ਪਾ ਕੇ ਹਨਾ।
ਮੱਝਾਂ ਨੂੰ ਫਰਨੈਲ ਪਿਲਾਉਣੀ ਹੈ
ਫਰਨੈਲ ਪਾ ਕੇ ਪੋਚਾ ਲਾਈ ਹੁਣ।
ਮੈਂ ਮੂੰਹ ਨਹੀਂ ਲਾਉਣਾ।
ਤੇ ਉਹ ਤੇਰਾ ਬੁੜਾ ਵੀ ਲਾਊਗਾ।
ਸਾਰੀ ਉਮਰ ਵਿਚਾਰੇ ਨੇ ਲਾਈ ਆ।
ਚੱਕ ਲਾ ਗੋਪੀ।
ਜਾਂ ਹੁਣ ਤੂੰ ਲਾ ਦੂ ਕਿ ਤੈਨੂੰ ਕੀ ਹੋਣ ਲੱਗਾ?
ਤੇ ਪੋਚੇ ਉਹ ਲਾਉਂਦਾ।
ਹੋਰ ਕੌਣ ਲਾਉਂਦਾ ਤੇਰਾ ਭਰਾ ਲਾਉਂਦਾ ਐ ਮੈਂ ਹੁਣੇ ਲਾਈ ਆ ਅੱਗੇ ਤਾਂ ਉਹੀ ਲਾਉਂਦਾ ਰਿਹਾ ਵਿਚਾਰਾ।
ਛੋਟੋ ਲਾਉਂਦੀ ਆ ਹਰਾਮ ਦਿਆ। ਆ ਤੇਰੇ ਮੋਹਰੇ ਹੱਥ ਜੋੜੇ ਗੋਹ ਟੋਕਰਾ ਚੱਕ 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 ਦੇ ਤਾਂ ਮਨੀ ਮੈਨੂੰ ਬਹੁਤ ਗੁੱਸਾ ਚੜੀ ਜਾਂਦਾ ਹੁਣ।
ਸਾਰੀ ਉਮਰ ਦਾ ਤੂੰ ਐਸ਼ ਕੀਤੀ। ਗੁੱਸਾ ਗਾਸਾ ਨਹੀਂ ਹੁਣ ਜੇ ਐਤਕੀਂ ਤੂੰ ਤੂੰ ਇਹ ਪੋਚਾ ਨਹੀਂ ਮੈਂ ਲਾਉਣਾ ਇਹ ਤੁਸੀਂ ਲਾਉਂਗੇ।
ਪੋਚਾ ਤੇ ਤੋਂ ਹੀ ਲਵਾਉਣਾ।
I no can't do this ਪੋਚਾ ਜੀ ਇਹ ਪੋਚਾ ਤੁਸੀਂ ਲਾਉਣਾ।
ਚੱਲ ਚੱਕ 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 ਛਿੱਛੇ ਦੀ ਕੱਕ ਚਕਾਵਾਂ ਗੋਪੀ।
ਪਹਿਲਾਂ ਤਾਂ
ਆ ਗੋਪੀ ਮਿਹਨਤ ਦੀ ਗੱਲ ਹੀ ਚੱਕ ਲਾ ਮੈਨੂੰ ਸਾਰੇ ਗੁੰਮਨੀ ਮੋਸਕੋ ਮੋਸਕੋ ਹੋਇਆ ਪਿਆ ਅੰਦਰ ਉਹ ਠਾਲੀ ਪਈ ਆ।
ਚੱਕ ਓਏ।
ਸੋਚ ਜੇ ਮੈਂ ਚਾਦਰਾਂ ਏਦਾਂ ਲਵੇੜ ਦਵਾਂ।
ਹਾਏ ਨੀ ਮੈਂ ਮਰ ਗਈ ਚਿੱਟੀਆਂ ਚਾਦਰਾਂ ਦਾਗ ਨਹੀਂ ਲੱਥਣੇ।
ਦਾਗ ਨਹੀਂ ਇਹਦੇ ਪੈਂਦਾ।
ਹੈ?
ਜੇ ਸੋਚ ਮੈਂ ਮਨੀ ਦੇ ਕੱਪੜਿਆਂ ਤੇ ਲਾ ਦਵਾਂ।
ਤੇ ਮਣੀ ਤੋਂ ਥੱਪੜ ਕਿੰਨੇ ਖਾਣੇ ਆ ਫਿਰ ਸੋਚ।
ਤੂੰ ਹੱਥ ਨਹੀਂ ਲਾ ਸਕਦਾ ਮੈਨੂੰ।
ਮੰਮੀ ਨੂੰ ਪਤਾ ਹੀ ਆ ਫਿਰ।
ਫੇਰ ਵੱਜਣੀਆਂ ਜਾਂ ਤੂੰ ਤੂੰ ਤੇਰੇ ਮੈਂ ਕੰਮ ਕਰੂੰਗਾ। ਲਾ ਕੇ ਦੇਖ ਲਾ ਕੇ।
ਤੇ ਲਾ ਕੇ ਦੇਖੇ ਰੇ ਸਾਰੇ ਚਪੇੜ ਵੀ ਮੂੰਹ ਤੇ ਵੱਜਣੇ ਆ।
ਹਟ ਜਾ ਗੋਪੀ ਗੋਪੀ ਨਾ ਪਲੀਜ਼ ਮਿਹਨਤ ਦੀ ਗੱਲ ਹੀ ਆ ਨਾ ਕਰ।
ਲਾ ਵੇ ਤੈਨੂੰ ਦੱਸਾਂ।
ਪਹਿਲਾਂ ਕਹਿ ਸੌਰੀ ਭਾਜੀ ਉਹਨੂੰ ਕਹ ਗਲਤੀ ਹੋ ਗਈ।
ਕਹਿ ਦੇ ਕਰ ਭਾਜੀ ਗਲਤੀ ਹੋ ਗਈ ਕਹਿ ਦੇ ਕਹਿ ਦੇ ਕਹਿ ਦੇ ਭਾਜੀ ਇਹ ਕਹਿ ਦੇ ਕਹਿ ਦੇ।
ਪਹਿਲਾਂ ਕਹਿ ਦੇ ਸੌਰੀ
ਸੌਰੀ ਬਾਈ।
ਹਾਂ ਸੌਰੀ ਭਾਜੀ ਤੋਂ ਕੋਈ ਗਲਤੀ ਹੋ ਗਈ।
ਕਹਿ ਸੌਰੀ ਭਾਜੀ ਗਲਤੀ ਹੋ ਗਈ।
ਸੌਰੀ ਭਾਜੀ ਗਲਤੀ ਹੋ ਗਈ।
ਆਇੰਦਾ ਨਹੀਂ ਬੋਲਦਾ।
ਆਇੰਦਾ ਨਹੀਂ ਬੋਲਦਾ।
ਆਇੰਦਾ ਨਹੀਂ ਬੋਲਦਾ।
ਚੱਲ ਚੱਕ।
ਇਹਨੂੰ ਕਹਿ ਇਹ
ਮੈਂ ਹੁਣ ਜ਼ਿਆਦਾ ਨਾ ਖਰਾ ਬਣੀ ਚੱਲ।
ਇਹਨੂੰ ਕਹਿ ਗੋਪੀ ਭਾਜੀ ਤੁਸੀਂ ਘਰ 'ਚ ਵੱਡੇ ਤੁਹਾਡੀ ਚੱਲਦੀ ਹੈ, ਕਹਿ ਦੇ।
ਹਾਂ ਕਹਿ ਦੇ ਕਹਿ ਦੇ ਕਹਿ ਦੇ।
ਗੋਪੀ ਭਾਜੀ ਘਰ 'ਚ ਤੁਸੀਂ ਵੱਡੇ ਆ ਤੁਸੀਂ ਸਾਂਭਣਾ ਸਾਰਾ ਕੁਝ ਅਸੀਂ ਨਹੀਂ ਕੰਮ ਸਾਂਭਣਾ।
ਤੁਸੀਂ
ਸਾਲਾ ਅਹੁਦਾ ਦਿੱਤਾ ਤੈਨੂੰ ਆ ਕਿੱਡਾ।
ਤੈਨੂੰ ਹਾਂ ਤੇਰੀ
ਸਾਲੇ ਉਹਦੇ 'ਚ ਮੈਨੂੰ ਵੱਡਾ ਸਾਰਾ ਪੰਪ ਲੱਗਦਾ।
ਹੂੰ।
ਤੈਨੂੰ ਤੇਰੀ ਚੱਲਣੀ ਉਹ ਕਹਿੰਦਾ ਭਾਜੀ।
ਤੇਰੀ ਚੱਲਣੀ ਤੂੰ ਹੀ ਗੋਹਾ ਚੱਲਣਾ ਤੂੰ ਹੀ ਧਾਰਾਂ ਚੋਣੀਆਂ ਤੂੰ ਹੀ ਪੱਠੇ ਵੱਢਣੇ ਆ ਤੇ ਤੋਂ ਇਲਾਵਾ ਕੋਈ ਹੋਰ ਵੱਢ ਕੇ ਦੇਖੇ ਤਾਂ ਸਾਲਾ ਘਰ ਦਾ ਜੀ।
ਵੀਰੇ ਤੂੰ ਉਹਦਾ ਵੀਰਾ ਆ।
ਇਹ ਸਾਲਾ ਪੰਪ ਲੱਗਦਾ ਮੈਨੂੰ। ਪੰਪ ਉਹ ਕੁੱਤੀ ਜੀ ਆ ਸੱਚੀ ਗੱਲ ਆ ਇਹ ਸਾਲਾ ਜਾਣ ਕੇ ਤਾਂ ਨਹੀਂ ਕਰਦੇ।
ਚੱਲ ਚੱਕ ਚੱਕ ਪੁੱਤ।
ਆਈ ਅੱਡੀ ਨੂੰ ਲੱਗਿਆ ਅੱਡੀ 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 ਕਰੀ ਸਾਹਿਬ ਅੱਡੀ ਤੇ ਲੱਗਾ।
ਹਾਏ
ਅੱਡੀ ਤੇ ਲੱਗਾ ਅੱਡੀ ਤੇ ਕਰੀ।
ਆ ਲੱਗਾ ਰਹਿਣ ਦੇ ਚੱਲ ਜਾ ਓਏ ਚੱਲ ਜਾ
ਓ ਨਹੀਂ।
ਉਹ ਉਹ
ਗੋਪੀ ਗੋਪੀ ਐਵੇਂ ਤੱਕ ਜਾਂ ਦਰਵਾਜ਼ੇ ਨਾਲ ਬੈਠੀ ਕੰਮ ਬਹੁਤ ਵੱਜ ਜਾਣਾ।
ਉਹ ਅੱਡੀ ਤੇ ਲੱਗਾ ਗੋਹਾ ਗੋਹਾ ਅੱਡੀ ਤੇ ਲਾ।
ਇੱਥੇ ਹੀ ਆ ਜਾ ਇੱਥੇ ਹੀ ਆ ਜਾ
ਅੱਧੇ ਤੌਰ ਅੱਧੇ ਤੌਰ।
ਓਏ ਉਹ ਮੈਨੂੰ ਗੋਹਾ ਡੱਪਿਆ ਓਏ
ਉਹ ਪਿੱਛੇ ਡਿੱਗੀ ਜਾਂਦਾ ਗੋਹਾ।
ਆ ਜਾ
ਉਹ ਪਿੱਛੇ ਡੱਪਿਆ ਓਏ ਇੱਕ ਪਾਥੀ ਦਾ ਮਾਲ ਡੱਪਿਆ ਘਾਟਾ ਪੈ
ਉਹ ਨਾ ਗਿਆ ਯਾਰ ਕੋਈ।
ਹਾਏ ਓ ਰੱਬਾ ਵੇ ਮੇਰਾ ਕੰਦ ਪਾਇਆ ਪਿਆ ਹਰਾਮ ਦੇ ਮੇਰੇ ਘਰ ਜਾਂਦੇ
ਜੂ ਕੰਪਨੀ ਨੂੰ। ਉਹ ਕੰਪਨੀ ਨੂੰ ਘਾਟਾ ਪੈ ਜੂ।
ਮੁੜ ਕੇ ਆ ਜਾ।
ਆ ਚੱਕ ਕੇ
ਆ ਰੀਣਕ ਸੀਗਾ ਹੱਥ 'ਚ ਲੈ ਜਾਂਦਾ।
ਉਹ ਇਹ ਇੱਕ ਪਾਥੀ ਦਾ ਮਾਲ ਪਿੱਛੇ ਉਹ ਪੱਖਾ ਪੁੱਖਾ ਹੀ ਲਾ ਦੋ ਸਾਲੀ ਗਰਮੀ ਲੱਗਦੀ ਹੈ ਇੰਨਾ ਨਹੀਂ ਪੈਂਦਾ।
ਆ ਮੁਸਕ ਆ ਮੁਸਕ ਹੋਇਆ ਪਿਆ ਆ ਅੰਦਰ।
ਉਹ ਚੱਲ ਕਿਤੇ ਨਹੀਂ ਇਹ ਵੀ ਮਸੀ ਮਿਲਿਆ ਆ ਤੁਹਾਨੂੰ।
ਤੇ ਗੋਪੀ ਹੁਣ ਮਸਲੀ ਮਿਲਿਆ ਤਾਂ ਬੈੱਡਰੂਮਾਂ 'ਚ ਲਿਜਾਣਾ।
ਰਾਤ ਨੂੰ ਤਾਂ ਦਹੀਂ ਦੀ ਕੌਲੀ ਭਾਰਦੇ ਆ।
ਹਾਏ ਹਾਏ
ਕਿੱਥੋਂ ਕੁੜੀ ਕੋਈ ਪਸੰਦ ਕਰ ਲੂ।
ਹਾਏ। ਜਾ ਚੱਲ ਜਾ ਜਾ ਚੱਲ ਜਾ।
ਚੱਲ ਜਾ ਹੁਣ ਪੋਚਾ ਪੋਚਾ ਆਵੇ ਲਾ ਦੇ।
ਮੈਂ ਨਹੀਂ ਲਾਉਣਾ ਇੱਥੇ।
ਕਿਆ ਉਹ ਤੇਰੀ ਅੰਮਾ ਨੇ ਲਾਉਣਾ ਆ ਕੇ?
ਤੈਂ ਤੈਂ ਤੇਰੀ ਜ਼ਿੰਮੇਵਾਰੀ ਆ।
ਨਹੀਂ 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 ਯਾਰ ਅੰਮਾ ਇੰਨਾ ਤਾਂ ਨਾ ਕਰਿਆ ਕਰੋ ਯਾਰ।
ਤੈਨੂੰ ਅਸੀਂ ਕਿਹਾ ਸੀ ਆਹ ਕੰਮ ਕਰ।
ਉਹਦਾ ਯਾਰ ਡੈਡੀ ਕਹਿੰਦਾ ਸੀ ਕਹਿੰਦਾ ਅੰਦਰ ਉੱਥੇ ਬੈਠੇ ਆ ਸਾਰੀ ਦਿਹਾੜੀ ਕਹਿੰਦਾ ਖਾ ਪੀ ਕੇ ਰੱਜ ਕੇ। ਡੈਡੀ ਨੇ ਪੰਪ
ਲੈ ਲਾ ਉਹ ਧੋਤਾ ਪਰਨਾ ਉਹ ਵੀ ਲਵੇੜਤਾ ਗੋਹੇ ਵਾਂਗੂ ਬਈ ਆਪਾਂ ਨਾ ਬਲਿਹਾਰੇ ਜਾਈਏ ਮੇਤੋਂ ਨਹੀਂ ਕੱਪੜੇ ਧੋ ਆਉਂਦੇ ਮੇਰੀ ਬਸ ਵਾ। ਸਿੱਧੀ ਗੱਲ।
ਡੈਡੀ ਨੇ ਪੰਪ ਦਿੱਤਾ ਸੀ ਡੈਡੀ ਕਹਿੰਦਾ ਉਹ ਅੰਦਰ ਵਿਹਲੇ ਬੈਠੇ ਦੋ ਹੀ ਜਣੇ ਕਹਿੰਦਾ ਕਹਿੰਦਾ ਯਾਰ ਇਹ ਕੋਈ ਥੋੜੀ ਗੱਲ ਆ ਉਹਨੂੰ ਕਹਿੰਦਾ ਸਰਾਣੇ ਬਿਠਾਈ ਰੱਖਦੀ ਹੈ ਹਨਾ?
ਨਾ। ਦੇਖ ਤਾਂ ਮਨੀ ਮੁੰਡੇ ਦਾ ਹੀ ਦੁੱਖ ਆ ਤੁਹਾਨੂੰ ਹਰ ਵੇਲੇ ਗੋਪੀ ਮਨੀ ਦਾ ਹੀ ਦੁੱਖ ਆ ਤੁਹਾਨੂੰ ਸਾਰਿਆਂ ਨੂੰ। ਉਹ ਨਿਆਣਾ ਆ ਫੇਰ ਕੀ ਹੋ ਗਿਆ?
ਮੈਂ ਦੁੱਧ ਚੰਗਦਾ
ਰੋਣ ਦਾ ਪਿਆ ਜਾ।
ਪੋਚਾ ਤਾਂ ਲਾ ਦੇ ਯਾਰ ਇਹਨੂੰ ਕਹਿ।
ਹੂੰ। ਬੜਾ ਨਾ ਹੋਵੇ।
ਕਾਰਖਾਨੇ ਛੱਡ ਦਿਆਂਗੇ।
ਬਿੱਲੇ। ਬਿੱਲੇ। ਓ ਹੈਲੋ।
ਥੋੜਾ ਜਿਹਾ ਤਮੀਜ਼ ਨਾਲ।
ਹਾਂ।
Manishoker ਤੇ gopishoker ਨਾਲ ਟਕਸਰ ਆਇਆ।
ਬਿੱਲਾ ਕਿੱਥੇ ਆ?
ਆਪਣਾ ਫੈਲ ਗਿਆ ਹੁਣ ਨੂੰ ਪਤਾ।
ਲਈ ਮੇਰੀ ਗੱਲ ਸੁਣ।
ਓਏ ਆਲਾ ਦੁਆਲੇ ਹੋਏ ਤੇ ਪਿਆ।
ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਬਰਗਰ ਲਿਆਓ ਨਿਊਡਲ ਵਾਲਾ। ਹੈ ਮੇਰੀ ਗੱਲ ਸੁਣ। ਕਦੀ ਮੁੰਡੇ ਨੂੰ ਖਿਲਾਇਆ ਕਦੀ ਸਪਰਿੰਗ ਰੋਲ ਲਿਆ ਕੇ ਖਿਲਾਏ ਕਹਿੰਦਾ। ਹੈ ਓਏ ਕਹਿੰਦਾ ਬਰਗਰ ਲੈ ਕੇ ਆਈ ਆਉਂਦਾ ਹੋਇਆ। ਮੇਰੀ ਗੱਲ ਸੁਣ ਕਦੀ ਉਹ ਸਪਰਿੰਗ ਰੋਲ ਵੀ ਖਿਲਾਏ ਸੀ।
ਅੱਛਾ ਤੂੰ ਤੂੰ ਦੱਸ ਤੂੰ ਕੀ ਖਵਾਇਆ?
ਇਹਨੂੰ ਵੀ ਖਿਲਾ ਦੋ ਕੁਛ ਬੁੜਾ ਬਰਗਰ ਮੰਗੀ ਜਾਂਦਾ ਆਪ ਜ਼ਿਆਦਾ ਭੁੱਖ ਨਾਲ ਘੁਲਦਾ ਆ।
ਓਏ ਓਏ। ਓਏ ਇਹਨੇ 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 ਕੀ ਖਿਲਾਇਆ ਤੂੰ ਦੱਸ?
ਹੈ
ਭੂਆ ਕਿੱਥੇ ਸੁੱਖ ਸੁੱਖੀ ਸੀ?
ਫੁੱਫੜ ਫੁੱਫੜ ਬਰਗਰ ਮੰਗਦਾ ਦੋ ਰੋਟੀਆਂ
ਹੈ?
ਆਲਾ ਇੱਥੇ ਹੀ ਮਰ
ਤੇ ਭੁੱਖਾ ਬੈਠਾ।
ਨਹੀਂ ਕੀ ਗੱਲ ਭੂਆ ਰੋਟੀ ਰੋਟੀ ਨਹੀਂ ਬਣਾਉਂਦੀ ਜਿਹੜਾ ਉਹ ਬਰਗਰ ਮੰਗਦਾ ਸੀ।
ਹੈ ਓਏ ਸੋਨੇ ਇਹਨੇ ਕੀ ਖਿਲਾਇਆ ਦੱਸੀ?
ਹਾਂ ਲਾਂਬਾ ਆ ਗਿਆ।
ਕੁਛ ਵੀ ਨਹੀਂ।
ਨਿਆਣੇ ਘੁੰਮਣ ਗਏ ਚੱਲ ਲੈ ਆਉਗਾ ਉਹਨਾਂ ਨੂੰ ਖਾਣ ਨੂੰ।
ਓਏ ਇਹਨੇ ਕੀ ਖਿਲਾਇਆ ਦੱਸੀ? ਕੁਛ ਵੀ ਨਹੀਂ।
ਨਿਆਣੇ ਦੇ
ਸਾਲਾ ਆਪਣੇ ਲਈ ਪੈਰੀ ਇਹ ਪ੍ਰਾਈਜ਼ ਲਿਆ
ਸਾਨੂੰ ਦੱਸਿਆ ਉਦੋਂ ਡੈਡੀ ਨੂੰ ਬਰਗਰ ਚਾਹੀਦਾ ਜਦੋਂ ਸਾਰਾ ਸ਼ਹਿਰ ਨੰਗ।
ਹੂੰ ਸਾ
ਗੱਪਾ ਮਾਰਦੇ ਆ ਧੌਰ ਨਵੇਂ ਸ਼ਹਿਰ ਚੋਂ ਘੁੰਮ ਗਿਆ ਉਹ ਗੁੱਸੇ ਹੋ ਗਿਆ ਮੂੰਹ ਤੇ ਦੁਪੱਟਾ ਜਿਹਾ ਲੈ ਲਿਆ। ਹਾਂ।
ਆ ਜਾ।
ਮੈਨੂੰ ਪਤਾ ਹੈ
ਵਾਹ ਉਹਦਾ ਦੱਸਤਾ ਦੇ ਕਿਹੜੀ ਜਗ੍ਹਾ ਤੇ ਸੁੱਖ ਸੁੱਖੀ ਸੀ ਇਹਦੇ ਲਈ।
ਖਾ ਖਾਈਦਾ ਆ ਖਾਈਦਾ ਵੀ ਆ। ਏਦੇ ਸੀਗਾ ਹਾਂ
ਕ- ਕੱਡਾ ਕੰਪਲੈਨ ਸਾਰੀ ਦੁਨੀਆ ਦਾ ਉਹਨੂੰ ਕੱਲੇ ਨੂੰ ਬੁਲਾਤਾ। ਸੋਨੇ ਤੈਨੂੰ ਕਿਉਂ ਨਹੀਂ ਬੁਲਾਇਆ?
ਉਹਨੇ ਸਾਲਾ ਮੁੜ ਕੇ ਕੇ ਤੇਰੇ ਵੱਲ ਕਿਉਂ ਚੱਲ ਜਾਂਦਾ
ਨਹੀਂ ਯਾਰ ਮੇਰੀ ਗੱਲ ਸੁਣ।
ਡੈਡੀ ਪੋਸਟ ਆਫਿਸ ਹੀ ਰਿਹਾ।
ਕੰਪਲੈਨ ਇੱਧਰ ਦੇਖ ਲੈ ਬਿੱਲਾ ਘਰੇ ਲਿਆ ਕੰਪਲੈਨ ਤੇ ਠਾ ਕੰਪਲੈਨ ਆਇਆ। ਜੇ ਹੈਗਾ ਘਰ ਰਹਿਣ ਦੀ ਤਾਂ ਹੈ ਤਕਨੀਕ ਜਿਹੀ ਹੈ ਨਾ।
ਉਹ ਮੇਰੀ ਗੱਲ ਸੁਣ ਲਓ ਤੁਸੀਂ।
ਤੂੰ ਗੋਪੀ ਤੂੰ ਮਾੜਾ ਹੋ ਗਿਆ ਕੀ ਗੱਲ ਤੂੰ ਐ ਜੋੜ ਲੱਗ ਗਿਆ
ਮੈਂ ਕਟਾਇਆ thank you thank you thank you ਮੈਂ ਬੂਆ ਥੋੜਾ ਜਿਹਾ
ਡਾਈਟ ਡਾਈਟਿੰਗ ਤੇ ਡਾਈਟਿੰਗ ਤੇ ਆ ਗੋਪੀ ਜੀ ਹੁਣੀ ਡਾਈਟਿੰਗ ਤੇ ਆ ਥੋੜਾ ਜਿਹਾ ਹੁਣੇ ਤੁਹਾਨੂੰ 10 ਡੰਡ ਅੰਡਰ ਲੱਗਦਾ ਹੱਥ ਵੇ 10 ਡੰਡ ਲਾ।
ਇਹ ਮੈਂ ਮੈਂ ਕਿਹਾ ਕਰ
ਲਾਈਨ ਡੰਡ ਓਏ ਡੰਡ ਲਾ ਡੰਡ ਤਾਂ ਲਾ।
10 10 10 ਲਾ ਦੇ।
ਉਹ ਸਾਰਾ ਰਾਤ ਆ।
10 10 ਨਹੀਂ ਨਹੀਂ।
ਉਹ ਆ ਯਾਰ ਕੁੱਤੇ ਜਿਹੇ ਲੈ ਜਾਓ।
ਉਹ 10 ਡੰਡ ਹੁਣੇ ਲੈ ਭੂਆ।
ਜੇ ਕਦੇ ਅਸਲੀ ਦਾ ਹੁੰਦਾ ਤੁਹਾਨੂੰ ਪਤਾ ਵੀ ਨਹੀਂ ਸੀ ਲੱਗਣਾ ਸਾਡਾ
ਉਹ ਡੰਡ ਲਾ
ਤੁਸੀਂ ਕਿਹੜੀ ਗੱਲ ਕਰਦੇ ਭੂਆ ਮਾੜਾ ਹੋ ਗਿਆ ਮੁੰਡਾ?
ਹਾਂ ਡੰਡ ਲਾ।
ਹੁਣੇ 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 10
ਉਹ ਲਾਈ।
ਇੱਕ ਮਿੰਟ ਆ ਇੱਕ ਮਿੰਟ ਇਹਨੂੰ ਇਹਨੂੰ ਮਾੜਾ ਇਰੀਟੇਟ ਕਰ ਰਿਹਾ ਮੈਨੂੰ ਵਿੱਚ ਥੋੜਾ
ਇਰੀਟੇਟ ਕੁਛ ਨਹੀਂ ਕਹਿੰਦਾ ਤੈਨੂੰ ਚੱਲ
ਹੁਣੇ 10 ਡੰਡ ਲਾ ਕੇ ਦਿਖਾ ਦੇਵੇ ਗੋਪੀ। ਲਓ ਜੀ ਦੇਖੋ ਤਿਆਰੀ ਦੇਖ ਲਓ।
ਯਾਰ ਆ ਯਾਰ ਇਹਦਾ
ਉਹ ਕੁਛ ਨਹੀਂ ਕਹਿੰਦਾ ਇਹਦਾ
ਉਹ ਕੋਈ ਨਹੀਂ ਇਹਨੂੰ ਉੱਪਰ ਬਿਠਾ ਕੇ ਲਾ ਲਾ ਦੰਦ। ਉਹ ਓਏ ਕਾਕਾ ਦਾ ਨਾਕ ਤਾਂ ਕਰੋ
ਇਹਨੇ ਵੀ ਨਾਲੇ ਲਵਾ ਦੇਣੇ
ਜੱਫੀ ਪਾ ਕੇ ਰੱਖ ਹਾਂ ਨਹੀਂ ਮੈਂ ਮਾੜਾ ਹੋਇਆ ਲੱਗਦਾ
ਚੱਲ ਵੇ ਚਲੋ ਜੀ। ਚੱਲ ਵੇ ਲਾ ਦੇ ਡੰਡ ਲਾ ਦੇ ਗੋਪੀ 10 10
ਚੱਲ ਆ ਡੰਡ
ਪੰਪ ਬਹੁਤ ਕੁੱਤੀ ਚੀਜ਼ ਹੁੰਦੀ ਆ
ਉਹ ਲਾ ਯਾਰ
ਲਾ ਦੇ ਲੈ ਦੇਖ ਲਓ ਲੈ ਦੇਖ ਲਓ ਨਹੀਂ ਨਹੀਂ
ਉਹ ਕੀ ਕਰ ਚੜਨਾ ਵਾਲਾ ਲੱਗਦਾ ਇੱਥੇ ਤੇ
ਹਾਂ
ਸਾਡੇ ਦੀ ਪੱਕੀ
ਨਹੀਂ ਇੱਕ ਦੋ ਕੋਈ 50 ਲਾ ਲੈਣੇ ਦੇ ਲਿਓ 4 5 6 7 8 9 10 11
ਇੱਥੇ ਸਾਲਾ ਤੈਨੂੰ ਲੱਗਿਆ ਹੁਣ
ਤੋ ਜਿਹੜੇ ਆ ਨਾ ਸਕੂਲੇ ਪੜ੍ਹਿਆ ਆ ਹੈ ਉਹ ਉੱਥੇ ਦੇ ਮਾਸਟਰ
ਉਹ ਸਕੂਲੇ ਚਾਹ ਪਿਲਾਉਂਦਾ ਰਿਹਾ ਮਾਸਟਰਾਂ ਨੂੰ।
ਤੂੰ ਜਿਹੜੇ ਸਕੂਲੇ ਪੜ੍ਹਿਆ ਉਹ
ਐ ਤਾਂ
ਉਹ ਸਕੂਲੇ ਵਿੱਚ ਬਈ ਐਂ ਸੀਗੀ ਆਪਣੀ ਗੱਲਬਾਤ ਪੂਰੀ ਐਨ
ਚਾਹ ਬਣਾਉਂਦਾ ਰਿਹਾ ਸਿੱਧੀ ਜਿਹੀ ਗੱਲ ਆ।
ਚੱਲ ਸਿੱਧਾ ਤਾਂ ਕਿਹੜਾ ਮੁੰਡਾ ਲੱਗ ਵਾ।
ਚਲੋ ਵੀ।
ਲੈ ਵੀ ਆਪਣਾ ਬਿੱਲਾ ਭਰਾ
ਰਾਜਾ ਸਾਹਿਬ ਮਹਾਰਾਜ ਦੇ ਸਾਡੇ ਬਹੁਤ ਹੀ ਵਧੀਆ ਭਰਾਵਾਂ ਨੇ ਕੋਲਡ ਕਾਫੀ ਦਾ ਲੰਗਰ ਰੂਮ ਰੂਮ ਸੰਗਤ ਦੇ ਕਰ ਦਿੱਤਾ ਭਾਜੀ। ਠੀਕ ਹੈ ਜੀ ਕੋਲਡ ਕਾਫੀ ਛਕੋ ਤੇ ਮਹਾਰਾਜ ਦਾ ਨਾਮ ਜਪੋ।
ਤੁਸੀਂ ਦੱਸ ਸਕਦੇ ਕੀ ਕੀ ਪਾਇਆ ਕੋਲਡ ਕਾਫੀ ਦੇ ਵਿੱਚ?
ਭਾਜੀ ਇਹਦੇ ਵਿੱਚ ਕੌਫੀ ਪਾਈ ਆ ਕਰੀਮ ਪਾਈ ਆ ਖੰਡ ਪਾਈ ਆ ਦੁੱਧ ਆ ਬਰਫ ਆ ਤੇ ਚੋਕਲੇਟ ਪਾਈ ਆ ਬਸ ਬਾਕੀ ਮਹਾਰਾਜ ਦਾ ਪਿਆਰ ਆ ਸਾਰੀ ਸੰਗਤ ਦਾ ਠੀਕ ਹੈ ਜੀ
ਠੀਕ ਹੈ ਆ ਲੈ ਰਿੱਕੀ ਸਹੀ ਗੱਲ ਹੈ ਭਾਈ। ਆ ਰਿੱਕੀ ਭਾਈ ਬਹੁਤ ਖੁਸ਼ ਆ cold coffee thank you so much bro ਕਰ ਭਲੀ।
ਰਾਜਾ ਜੀ ਬਲੀ।
ਕਿਉਂ ਰਿੱਕੀ?
ਭਾਈ ਹੁਣ ਇਜਾਜ਼ਤ ਹੈ ਰਿੱਕੀ ਭਾਜੀ
ਹੈ ਇਜਾਜ਼ਤ ਆ। ਹੁਣ ਤੁਸੀਂ ਸਾਡੇ ਕੋਲ ਮੁੰਡਾ ਕਿਹੜਾ ਦੇ ਗਏ ਆ?
ਮੁੰਡਾ ਬਸ ਆਹ ਦੇਖੋ ਕਾਲੂ ਕਾਲੂ ਕਿੱਥੇ ਆ
ਕਿੱਥੇ ਗਿਆ? ਕਿੱਥੇ ਆ?
ਕਾਲੂ
ਮੁੰਡਾ ਕਿਹੜਾ? ਅੱਛਾ ਉਹ ਆ ਗਿਆ ਆ ਗਿਆ ਆ ਗਿਆ ਆ ਗਿਆ।
ਆਹ ਮੁੰਡੇ ਨੂੰ ਫੁਰਤੀ ਦੇਖੀ ਆ
ਠੀਕ ਹੈ ਜੀ। ਭਾਈ ਤੁਹਾਨੂੰ ਪਤਾ ਕੀ ਕੀ ਪਾਉਣਾ? ਦੱਸੋ ਕੀ ਕੀ ਪਾਉਣਾ?
ਸਾਦਣਾ ਉਹ ਤਿੰਨ ਉਹ ਤਿੰਨ ਕੁਇੰਟਲ ਦੁੱਧ
ਲੈ ਕੀ ਪਾਉਣਾ ਕੀ ਭਾਈ ਉਹਦਾ ਕਹਿੰਦਾ ਕੋਈ ਨਹੀਂ ਕਰ ਦੇਣਾ।
ਪਿਆਰ ਦੇ ਦੇ ਭਾਈ ਥੋੜਾ 150 ਦੇ ਜਾ ਜਾਂਦਾ ਹੋਇਆ।
ਲੈ ਲਓ ਯਾਰ ਮੇਰੇ ਕੋਲ ਤਾਂ ਆਈ ਕੁਝ ਆ ਬਾਬਾ। ਆ ਲੈ ਲਓ ਨਹੀਂ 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 ਜਿਹੜੀ ਗੱਲ ਸਹੀ ਆ ਪ੍ਰਸ਼ਾਦ ਹੈਗਾ ਆਪਾਂ ਕੋਲ ਆ ਲਓ ਬਾਬਾ ਜੀ ਇਹ ਤੋਂ ਉੱਤੇ ਹੈ ਨਹੀਂ ਕੁਝ
ਜੇ ਹਿਸਾਬ ਨਾਲ ਆ ਵਹੀ ਗੱਲ ਆ। ਠੀਕ ਆ ਰਿੱਕੀ ਖੁਸ਼ ਰਿੱਕੀ ਖੁਸ਼ ਖੁਸ਼ ਰਿੱਕੀ ਖੁਸ਼।
ਲੈ ਲਓ ਸਾਰੇ ਜਾਣੇ
ਸੇਵਾਦਾਰ ਆਪਣਾ ਪੂਰਾ ਮੁੰਡਾ ਚੋਟੀ ਦਾ।
ਜਲੇਬੀਆਂ ਕੱਢਣੀ ਲੈ ਕੇ ਜਾ
ਆ ਦੇ ਲਾ ਤੇਰੀ ਵਾਈਪਰ ਵਾਲੀ ਸੇਵਾ ਇਹਨੇ ਨਿਭਾਉਂਦਾ ਇਹ ਮੁੰਡਾ ਹੈਨਾ?
ਗੱਦੀ ਇਹਨੂੰ ਦਿੱਤੀ ਆਪਣੇ
ਗੱਦੀ ਇਹਨੇ ਦੇਤੀ ਆ ਬਹੁਤ ਸੇਵਾ ਰਾਤ ਦਾ ਇਹ ਮੁੰਡਾ ਲੱਗਾ ਯਾਰ। ਕਿਹੜੇ ਪਿੰਡੋਂ?
ਉਹ ਮੁੰਡੇ ਨੇ ਜਿੱਦਾਂ ਕਹਿਤੀ ਉੱਤੇ ਕਰਨੀ ਆ ਕਾਲੂ
ਰਾਹੋਂ ਤੋਂ? ਸ਼ਾਬਾਸ਼ ਸੇਵਾਦਾਰ ਆ ਮੁੰਡਾ ਪੂਰਾ। ਲੈ ਵੀ ਆਪਣੇ ਭਰਾ ਸਾਰੇ। ਸਹੀ ਹੈ। ਮੁਨੀ I am proud of you ਸਾਰੀ ਦਿਹਾੜੀ ਪਿੱਛੇ ਸੁੱਤਾ ਰਹਿਣਾ। ਸਾਰੀ ਦਿਹਾੜੀ ਸੁੱਤਾ ਰਹਿਣਾ। ਉਹ ਕਿੱਥੇ ਗਿਆ ਕੋਲਡ ਕਾਫੀ ਵਾਲਾ? ਭਾਜੀ ਹੁਣ ਇਹਨੂੰ ਕੀ ਕਰਨਾ? ਹੱਲੇ ਰੱਖਣੀ ਆ 10 ਮਿੰਟ ਏਦਾਂ ਹੀ ਠੰਡੀ।
ਹਾਂਜੀ ਭਾਜੀ ਮਾੜੀ ਜਿਹੀ ਹਿਲਾਈ ਜਾਓ ਖੁੰਚ ਨੂੰ
ਉਹ ਮਾੜਾ ਜਿਹਾ ਚੱਕੋ। ਆ ਤੂੰ ਚੱਲ ਚੱਲ ਤੂੰ ਆ ਵਿੱਚ ਆਹੋ ਮਾੜਾ ਜਿਹਾ।
ਜਾਂ ਮੀਂਹ ਆ ਗਿਆ ਢੱਕ ਦਿਓ ਭਾਜੀ ਆਹ ਦੁੱਧ ਪਾ ਲਓ ਵਿੱਚ ਯਾਰ ਉਹ ਦੁੱਧ ਦੇ ਦੁੱਧ ਕਰਤਾ ਢੱਕਣ ਤੇ ਹਾਂ ਵੀ ਦੁੱਧ ਰੱਖਿਆ ਪਾ ਦੇ ਯਾਰ ਇੱਥੇ ਹੀ ਉਹ ਕਿੱਥੋਂ ਆਏ ਆ?
ਉਹ ਪਤੀਲੇ 'ਚ ਦੁੱਧ ਆ।
ਇੱਧਰ ਪਾਣਾ ਇੱਥੇ ਚੱਲਣਾ ਸੰਗਤ ਨੇ ਛਕਣਾ ਪਾ ਦੇ ਯਾਰ। ਉਧਰ ਪਾ ਦੇ ਪਾ ਦੇ ਉਧਰ।
ਹੋਰ ਹੋਰ
ਪਤਾ ਕਿੱਦਾਂ ਪਤੀਲੇ ਹੀ ਰੈਂਟ ਲੀਕ ਕਰਦੀ ਆ ਉਹ ਦੁੱਧ ਬਾਹਰ ਆਈ ਜਾਂਦਾ ਤਾਂ ਮੈਂ
ਹਾਂ ਹਾਂ ਪਤੀਲਾ ਉੱਥੋਂ ਰੀਕ ਕਰਦਾ। ਸਹੀ ਆ ਵਧਾ ਦੋ। ਚੱਲਾਂ ਮੇਰਾ ਭਰਾ ਓਕੇ ਬ్రో ਅੱਜ ਵੀ ਵਾਈਪਰ ਦੀ ਸੇਵਾ ਤੇ ਆ। ਸਹੀ ਆ ਸਹੀ ਆ। ਕੋਈ ਵੀ ਕੋਈ ਛਾਪ ਛੂਪ ਤੇ ਲਾ ਲਓ ਹੁਣ ਬੁੜੀਆਂ ਹਾਲ ਤਾਂ ਮੈਂ ਜਾ ਨਹੀਂ ਸਕਦਾ। ਮੁੰਨੀ ਤੁਸੀਂ ਦੱਸ ਸਕਦੇ ਆ ਕੁਛ ਵੀ। ਹੈ? ਸਹੀ ਆ ਦੱਸਿਓ ਬਿਨਾ।